ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਉਹਦੇ ਅਗੇਂਸਟ ਅਸੀਂ ਇਕੱਠੇ ਹੋਏ ਤੇ। ਔਰ ਕਿਉਂਕਿ ਉਰੇ ਜਿਹੜਾ ਸ਼ਹਿਰ ਹੈ ਸਾਡਾ, ਰੋਪੜ ਸ਼ਹਿਰ ਹੈ, ਡਿਸਟ੍ਰਿਕਟ ਹੈ, ਇਹਦੇ ਆਲੇ ਦੁਆਲੇ ਪਿੰਡ ਆ ਜਿਹੜੇ, ਉਹਨਾਂ ਦੇ ਬਹੁਤ ਘੱਟ ਘੱਟ ਜ਼ਮੀਨਾਂ ਹੈ। ਕਿਸੇ ਕੋਲ 2 ਕਨਾਲਾਂ, ਕਿਸੇ ਕੋਲ 4 ਕਨਾਲਾਂ, 1 ਏਕੜ ਤਾਂ ਕਿਸੇ ਕੋਲੇ ਹੈ। ਇਹ ਸਰਕਾਰ ਉਹਨਾਂ ਨੂੰ ਲੈ ਰਹੀ ਹੈ ਔਰ 1000 ਗਜ਼ ਦਾ ਪਲਾਟ ਦੇ ਰਹੀ ਹੈ। ਇਹਦੇ ਸਬੰਧ ਵਿੱਚ ਲੋਕਾਂ ਦਾ ਜਿਹੜਾ ਆਮ ਉਰੇ ਦਾ ਕੰਮ ਹੈ ਲੋਕਾਂ ਦਾ, ਉਰੇ ਦੁੱਧ ਦੱਧ ਦਾ ਕੰਮ ਕਰਦੇ ਆ, ਸਬਜ਼ੀਆਂ ਦਾ ਕੰਮ ਕਰਦੇ ਆ ਬੰਦੇ, ਜਿਹਦੇ ਕਰਕੇ ਲੋਕਾਂ ਦਾ ਨੁਕਸਾਨ ਹੋ ਜਾਣਾ, ਕਿਉਂਕਿ ਸਰਕਾਰ ਨੇ 30,000 ਰੁਪਇਆ ਇੱਕ ਸਾਲ ਦਾ ਦੇਣਾ ਤੁਹਾਨੂੰ ਠੇਕਾ, ਔਰ 3 ਸਾਲ ਦੇਣਾ, ਉਹ ਤੋਂ ਬਾਅਦ ਬੰਦੇ ਜੋ ਮਰਜ਼ੀ ਕਰਨ। ਇਹਦੇ ਕਰਕੇ ਨੁਕਸਾਨ ਲੋਕਾਂ ਦਾ ਬਹੁਤ ਹੋ ਰਿਹਾ, ਲੋਕ ਦੇਣਾ ਨਹੀਂ ਚਾਹੁੰਦੇ, ਇਤਰਾਜ਼ ਕਰ ਰਹੇ। ਇਹਦੇ ਸਬੰਧ ਵਿੱਚ ਉਰੇ ਸਾਰੇ ਬੰਦੇ ਫੂਲ, ਛੋਟਾ ਬੜਾ ਫੂਲ, ਗੁਰਦਾਸਪੁਰ, ਸ਼ਾਮਪੁਰਾ, ਰੈਲੋਂ, ਸਮਰਾਲਾ, ਛੋਟੀ ਹਵੇਲੀ, ਇਹ ਸਾਰੇ ਪਿੰਡਾਂ ਦੇ ਲੋਕ ਉਰੇ ਇਕੱਠੇ ਹੋਏ ਆ ਤਾਂ ਕਿ ਅਸੀਂ ਇਹਦਾ ਵਿਰੋਧ ਕਰ ਸਕੀਏ, ਆਮ ਸਰਕਾਰ ਨੂੰ ਜਿਹੜੇ ਇਹਦੇ ਬਾਰੇ 'ਚ ਦਰਜ ਕਰਾ ਸਕੀਏ ਆਪਣਾ ਵਿਰੋਧ। ਲੋਕ ਦੇਣਾ ਨਹੀਂ ਚਾਹੁੰਦੇ ਕਿਉਂਕਿ ਜ਼ਮੀਨਾਂ ਦਾ ਪਹਿਲਾਂ ਹੀ ਘੱਟ ਹੈ। ਰੋਪੜ ਡਿਸਟ੍ਰਿਕਟ ਬੈਕਵਰਡ ਏਰੀਏ 'ਚ ਆਉਂਦਾ, ਇੰਨੀਆਂ ਡਿਸਟ੍ਰਿਕਾਂ ਕੱਟਤੀਆਂ ਸ਼ਹਿਰ ਦੇ ਨਾਲ ਤੇ ਤੁਸੀਂ ਇਹ ਦੇਖ ਲਓ, ਅੰਬਾਲੇ ਤੱਕ ਹੈਗਾ ਸੀ ਰੋਪੜ ਡਿਸਟ੍ਰਿਕਟ, ਹੁਣ ਮੋਹਾਲੀ ਕੱਟਤਾ ਵਿੱਚ ਤੇ ਨਵਾਂ ਸ਼ਹਿਰ ਕੱਟਤਾ, ਸਾਰੇ ਡਿਸਟ੍ਰਿਕਟ ਕੱਟ ਕੇ ਛੋਟਾ ਜਿਹਾ ਸ਼ਹਿਰ ਬਣਾਤਾ। ਇਹ ਪਹਿਲਾਂ ਹੀ ਛੋਟਾ ਸਾਡਾ ਤਾਂ ਸ਼ਹਿਰ ਜਿਹੜਾ ਆਲੇ ਦੁਆਲੇ ਨਦੀਆਂ ਨਹਿਰਾਂ ਨੇ ਘੇਰਿਆ ਹੋਇਆ, ਮਾੜੀ ਜਿਹੀ ਜ਼ਮੀਨ ਸੀ ਉਹਦੇ, ਉਹ ਵੀ ਸਰਕਾਰ ਲੈਂਡ ਪੂਲਿੰਗ 'ਚ ਲੈ ਰਹੀ ਹੈ।
ਕੀ ਮੰਗ ਕੀ ਅਗਲੀ?
ਮੰਗ ਸਾਡੀ ਇਹ ਹੈ ਵੀ ਸਰਕਾਰ ਸਾਡੀ ਜ਼ਮੀਨ ਅਸੀਂ ਦੇਣਾ ਨਹੀਂ ਚਾਹੁੰਦੇ। ਇਹਦੇ ਵਿੱਚ ਜੋ ਹੈ ਸਾਡਾ ਕੰਮ ਜਿਹੜਾ ਕਿੱਤਾ ਪੁਰਖੀ ਕੰਮ ਹੈ, ਉਹ ਅਸੀਂ ਆਪਣਾ ਐਕਣ ਹੀ ਰਹਿਣ ਦੇਣਾ, ਚਲਾਉਣ ਦੇਣਾ ਚਾਹੁੰਦੇ ਹਾਂ। ਲੋਕਾਂ ਕੋਲ ਦੁੱਧ ਵੇਚ ਕੇ ਤਾਂ ਗੁਜ਼ਾਰਾ ਕਰ ਰਹੇ ਲੋਕ, ਸਬਜ਼ੀਆਂ ਵੇਚ ਕੇ ਗੁਜ਼ਾਰਾ ਕਰ ਰਹੇ ਆ। ਹੁਣ ਜੇ ਉਹ ਵੀ ਜ਼ਮੀਨ ਚਲੇਗੀ ਸਾਡੀ, ਅਸੀਂ ਗੁਜ਼ਾਰਾ ਕਿੱਥੋਂ ਕਰਨਾ? ਆਮ ਅਸੀਂ ਪਲਾਟਾਂ ਦਾ ਕਿਆ ਕਰਨਾ? ਅਸੀਂ ਪਲਾਟ ਸਾਨੂੰ ਨਹੀਂ ਚਾਹੀਦੇ ਇਹਦੇ ਬਾਰੇ, ਸਾਨੂੰ ਤਾਂ ਸਿਰਫ ਸਾਡੀ ਜ਼ਮੀਨ ਚਾਹੀਦੀ। ਅਸੀਂ ਕੋਈ ਲੈਂਡ ਪੂਲਿੰਗ 'ਚ ਆਪਣੀ ਜ਼ਮੀਨ ਦੇਣੀ ਨਹੀਂ ਚਾਹੁੰਦੇ।
ਜੇ ਤੁਹਾਡੀ ਮੰਗ ਨਾ ਮੰਨੀ ਗਈ, ਅਗਲਾ ਸੰਘਰਸ਼ ਕੀ?
ਤੇ ਅਗਲਾ ਸੰਘਰਸ਼ ਅਸੀਂ ਕਰਾਂਗੇ, ਅਸੀਂ ਸਰ ਪੁੱਡਾ ਦਾ ਧਰਨਾ ਲਾਵਾਂਗੇ, ਪੁੱਡਾ ਜਾ ਕੇ ਮੁੱਖ ਮੰਤਰੀ ਦੇ ਉੱਥੇ ਜਾਵਾਂਗੇ, ਰਸਤੇ ਰੋਕਾਂਗੇ, ਹੋਰ ਜੋ ਸਾਤੋਂ ਪੋਸੀਬਲ ਹੋਇਆ ਉਹ ਕਰਾਂਗੇ ਇਕੱਠੇ ਹੋ ਕੇ। ਪਹਿਲਾਂ ਵੀ ਅਸੀਂ ਕਰੇ ਹੀ ਹੈ, ਧਰਨੇ ਲਾਏ ਹੈ, ਔਰ ਤਿੰਨ ਕਾਨੂੰਨਾਂ ਨੂੰ ਪਾਸ ਕਰਾਉਣ ਦੇ ਚੱਕਰ 'ਚ ਅਸੀਂ ਧਰਨੇ ਲਾਏ ਆ, ਸਾਰੇ ਪੰਜਾਬ ਨੇ ਲਾਏ ਆ, ਅਸੀਂ ਵੀ ਲਾ ਦਾਂਗੇ ਹੋਰ ਜਾ ਕੇ, ਹੁਣ ਪੁੱਡਾ ਦਫ਼ਤਰ ਘੇਰ ਲਾਂਗੇ ਜਾ ਕੇ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਮੇਰਾ ਸ਼ਾਮਪੁਰਾ ਔਰ ਮੇਰੀ ਗੁਰਦਾਸਪੁਰ ਹੈ। ਹੋਰ ਸਾਰੇ ਬੰਦਿਆਂ ਦੀ ਉਰੇ ਜਿੰਨੇ ਵੀ ਬੰਦੇ ਆਏ ਆ, ਸਭ ਦੀ ਜ਼ਮੀਨ ਆਈ ਹੋਈ ਹੈ।
ਵੀ ਜਿਹੜੀ ਸਰਕਾਰ ਨੇ ਇਹ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਉਹਨੂੰ ਬਿਲਕੁਲ ਖਤਮ ਹੋਣਾ ਚਾਹੀਦਾ, ਕਿਉਂਕਿ ਇਹ ਸਾਡਾ ਗਰੀਬ ਇਲਾਕਾ, ਇਹ ਇਲਾਕੇ ਦੇ ਕੋਲ ਲੋਕਾਂ ਕੋਲ ਥੋੜ੍ਹੀ ਥੋੜ੍ਹੀ ਜ਼ਮੀਨ ਹੈ, ਕੋਈ ਨੌਕਰੀ ਨਹੀਂ ਹੈ, ਕੋਈ ਕੁਛ ਨਹੀਂ ਹੈ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਸਰਕਾਰ ਨੂੰ ਵੀ ਸਾਡੇ ਇਲਾਕੇ ਦੀ ਜ਼ਮੀਨ ਬਿਲਕੁਲ ਨਾ ਲੁੱਟੀ ਜਾਵੇ।
ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਕੁਮਾਰ, ਸਾਬਕਾ ਸਰਪੰਚ ਫੂਲ ਕਲਾਂ।
ਨਹੀਂ ਦੇਣੀ ਚਾਹੁੰਦੇ ਇਹਨਾਂ ਨੂੰ, ਨਾ ਸਾਡੇ ਕਿਸੇ ਪਾਸੇ ਹੋਰ ਲੈਣ ਦੀ ਹਿੰਮਤ ਆ। ਸਾਡੇ ਕੋਲ 2-2 ਕਿੱਲੇ ਤਾਂ ਜ਼ਮੀਨ ਆ ਸਾਰੀ।
ਉਹ ਦੇਣ ਤੋਂ ਬਾਅਦ ਅਸੀਂ ਇਹਨਾਂ ਦੇ ਪਲਾਟਾਂ ਨੂੰ ਕੀ ਕਰੂੰਗੇ, ਕਦ ਦੇਣੇ, ਕਦ ਨਹੀਂ ਦੇਣੇ। ਪਹਿਲੀਆਂ ਕਲੋਨੀਆਂ ਤਾਂ ਚੱਲ ਨਹੀਂ ਰਹੀਆਂ, ਗਾਜਰ ਬੂਟੀਆਂ ਤਾਂ ਉਹਨਾਂ 'ਚ ਜੰਮੀਆਂ ਵੀ। ਬਾਕੀ ਸਾਡੀ ਬੇਨਤੀ ਇਹੀ ਹੈ ਵੀ ਸਾਡਾ ਇਤਰਾਜ਼ ਆ ਵੀ ਅਸੀਂ ਇਹ ਜ਼ਮੀਨ ਨਹੀਂ ਦੇਣੀ ਚਾਹੁੰਦੇ।
ਕਢਵਾ ਕੇ ਉਹਨਾਂ ਪਰ ਆਪਣੇ ਖਸਰਾ ਨੰਬਰਾਂ ਪਰ ਟਿਕ ਕਰਕੇ ਇੱਕ ਐਪਲੀਕੇਸ਼ਨ ਟਾਈਪ ਕਰਵਾ ਕੇ SDM ਦਫ਼ਤਰ ਰੋਪੜ ਨੂੰ ਆਪਣੇ ਵਿਰੋਧ ਦਰਜ ਕਰਵਾਉਣ ਕਿ ਇਹ ਅਸੀਂ ਆਪਣੀ ਇਸ ਪਾਲਿਸੀ ਦੇ ਵਿੱਚ ਜ਼ਮੀਨ ਨਹੀਂ ਦੇਣਾ ਚਾਹੁੰਦੇ। ਉਹਦੇ ਨਾਲ ਸਾਡਾ ਵਿਰੋਧ, ਕਿਉਂਕਿ ਇਹਨਾਂ ਨੇ ਜਿਹੜਾ ਵਿਰੋਧ ਦਾ ਦਰਜ ਕਰਾਉਣ ਦਾ ਸਮਾਂ ਕਰਿਆ, ਉਹ ਟਾਈਮ ਪੀਰੀਅਡ ਬਾਉਂਡ ਹੈ, ਇੱਕ ਮਹੀਨੇ ਦਾ ਟਾਈਮ ਦਿੱਤਾ, 4-5 ਦਿਨ ਅੱਜ ਲੰਘ ਚੁੱਕੇ ਹੈ। ਸੋ ਸਭ ਲੋਕਾਂ ਨੂੰ ਬੇਨਤੀ ਹੈ, ਅੱਜ ਸਾਡਾ ਉਰੇ ਮੀਟਿੰਗ ਕਰਨ ਦਾ ਮਕਸਦ ਵੀ ਇਹੀ ਸੀ, ਸਾਰੇ ਪਿੰਡ ਜਿੰਨੇ ਵੀ ਉਰੇ ਆਏ ਆ, ਰੈਲੋ, ਸਮਰਾਲਾ, ਆਪਣਾ ਗੁਰਦਾਸਪੁਰਾ, ਬੜਾ ਫੂਲ, ਛੋਟੀ ਹਵੇਲੀ, ਬੜੀ ਹਵੇਲੀ, ਸ਼ਾਮਪੁਰਾ, ਸਾਰੇ ਪਿੰਡਾਂ ਨੇ ਇਹੀ ਉਰੇ ਸਾਂਝੇ ਤੌਰ ਪਰ ਸਹਿਮਤੀ ਜਤਾਈ ਹੈ ਕਿ ਆਪਾਂ ਪਹਿਲਾਂ ਵਿਰੋਧ ਦਰਜ ਕਰਵਾਈਏ, ਉਹਦੇ ਬਾਅਦ ਗ੍ਰਾਮ ਸਭਾ ਦੇ ਆਮ ਇਜਲਾਸ ਬੁਲਾ ਕੇ ਇਹਨਾਂ ਵਿਰੋਧਾਂ ਨੂੰ ਹੋਰ ਤਿੱਖਾ ਕਰੀਏ ਤੇ ਇਜਲਾਸਾਂ ਵਿੱਚ ਇਸ ਦੇ ਵਿਰੋਧ ਵਿੱਚ ਪਾਲਿਸੀ ਦੇ ਵਿੱਚ ਆਪਾਂ ਲੈ ਕੇ ਆਈਏ ਮਤੇ, ਤੇ ਉਹ ਮਤੇ ਗਾਹਾਂ ਆਪਾਂ ਅਥਾਰਟੀਆਂ ਗਾਹਾਂ ਜਿਹੜੀ ਵੀ ਬਣਦੀ ਹੈ, ਭਗਵੰਤ ਮਾਨ ਨੂੰ ਦੇਣੀ ਹੈ ਜਾਂ ਉਹ ਜਿਹੜੇ ਹੁਣ ਭਗਵੰਤ ਮਾਨ ਨੇ ਆਪਣੀਆਂ ਅੱਗੇ ਪਾਵਰਾਂ ਦੇ ਦਿੱਤੀਆਂ ਚੀਫ ਸੈਕਟਰੀ ਨੂੰ, ਉਹਨੂੰ ਦੇਣੀ ਹੈ, ਕਿਉਂਕਿ ਜਿਹੜੇ ਇਹ ਚੀਫ ਸੈਕਟਰੀ ਨੂੰ ਦਿੱਤੀਆਂ, ਇਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਉਹ ਚੀਫ ਸੈਕਟਰੀ ਨੇ ਐਕਵਾਇਰ ਕਰਨੀ ਹੈ, ਉਹਦੇ ਕੋਲ ਅਥਾਰਟੀ ਹੈ ਸਾਰੀ। ਹੁਣ ਭਗਵੰਤ ਮਾਨ ਕੋਲ ਇਹਦੀ ਕੋਈ ਅਥਾਰਟੀ ਨਹੀਂ ਰਹੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਆਪਣਾ ਵਿਰੋਧ ਦਰਜ ਕਰਾਉਣ ਤੇ ਨਾਲ ਦੀ ਨਾਲ ਆਪਣੀ ਕਾਨੂੰਨੀ ਪ੍ਰਕਿਰਿਆ ਵਿੱਚ ਵੱਧਦੇ ਰਹਿਣ, ਤਾਂ ਹੀ ਅਸੀਂ ਇਹ ਸਰਕਾਰ ਦੇ ਨਾਲ ਮੱਥਾ ਲਾ ਸਕਦੇ ਹਾਂ, ਕਿਉਂਕਿ ਇਹ ਸਾਡਾ ਜਿਹੜੀ ਬੈਲਟ ਹੈ, ਛੋਟੇ ਕਿਸਾਨ ਦੀ ਬੈਲਟ ਹੈ ਤੇ ਛੋਟੀਆਂ ਜ਼ਮੀਨਾਂ, ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਹੈ। ਉਸ ਕਰਕੇ ਸਾਡੀਆਂ ਜ਼ਮੀਨਾਂ ਨਾ ਖੋਹੀਆਂ ਜਾਵੇ। ਸਭ ਦੇ ਕੋਲ, ਸਾਡੇ ਕੋਲ ਮਕਾਨ ਹੈਗੇ, ਚਾਹੇ ਕਿਸੇ ਕੋਲ ਛੋਟਾ, ਚਾਹੇ ਕਿਸੇ ਕੋਲ ਬੜਾ ਹੈ। ਸਾਨੂੰ ਰਿਹਾਇਸ਼ੀ ਪਲਾਟਾਂ ਦੀ ਜ਼ਰੂਰਤ ਨਹੀਂ। ਸਾਡੀਆਂ ਜ਼ਮੀਨਾਂ ਖੋਹ ਕੇ ਸਾਨੂੰ ਦੋ
ਇੱਧਰ ਆ ਲੈ ਸਾਹਮਣੇ।